ਫਿਰ ਜਦੋਂ ਘਰ ਦੇ ਵਿੱਚ ਕੋਈ ਖਾਣ ਨੂੰ ਨਹੀਂ ਹੈਗਾ, ਕੁਝ ਕੰਮ ਨਹੀਂ ਹੈਗਾ, ਤੇ ਬੰਦਾ ਕੀ ਸ਼ਰੀਕਾਂ ਦੇ ਭਾਂਡੇ ਮਾਂਜੇ? ਸਾਡੇ ਤੇ ਕੀ ਕਹਿੰਦੇ ਨੇ ਉਹ ਗੱਲ ਵੀ ਕਿ ਸ਼ਰੀਕਾਂ ਦਾ ਨਹੀਂ ਕਰਨਾ, ਦੂਜਿਆਂ ਦੇ ਭਾਵੇਂ ਜਾ ਕੇ ਜੋ ਮਰਜ਼ੀ ਕਰ ਲਓ। ਸ਼ਹਿਰ ਦੇ ਵਿੱਚ ਆਓ ਤਾਂ ਕੋਈ ਕੰਮ ਸੌ ਨਾ ਸੌ ਮਿਲ ਹੀ ਜਾਂਦਾ, ਬੰਦ ਬੰਦੇ ਨੇ ਕੰਮ ਕਰਨ ਵਾਲਾ ਹੋਣਾ ਚਾਹੀਦਾ।
ਜੀ।
ਜ਼ਮੀਨ ਛੇ ਕਿੱਲੇ ਸੀ, ਜਦੋਂ ਘਰ ਵਾਲੇ ਨੇ ਵੇਚੀ ਸੀ, ਉਦੋਂ ਇਹੀ ਲੋਕੀ ਕਹਿੰਦੇ ਸੀ ਵੀ ਤੂੰ ਉਦੋਂ ਸੰਭਾਲ ਲੈਂਦੀ।
ਹੂੰ।
ਸੰਭਾਲ ਕਿੱਥੋਂ ਲੈਂਦੀ ਜਦੋਂ ਮੇਰੇ ਹੱਥ ਨਹੀਂ ਸੀ ਹੈਗਾ?
ਹੂੰ।
ਹੱਥ ਤੇ ਸਾਰਾ ਕੁਝ ਬਗਾਨਿਆਂ ਦੇ ਸੀ, ਬਗਾਨਿਆਂ ਦੇ ਵੀ ਕਾਹਦੇ, ਘਰ ਵਾਲੇ ਦੇ ਤੇ ਉਹਦੇ ਜੀਜੇ ਦੇ ਤੇ ਉਹਦੇ ਚਾਚੇ ਦੇ, ਉਹਨਾਂ ਦੇ ਹੱਥ ਸਾਰਾ ਕੁਝ ਸੀ, ਮੇਰੇ ਹੱਥ ਕੁਛ ਨਹੀਂ। ਮੈਂ ਤਾਂ ਕਮਾ ਕੇ ਲਿਆਉਂਦੀ ਸੀ ਬਾਹਰੋਂ। ਮੰਨ ਲਾ ਬਾਹਰ ਸਬਜ਼ੀਆਂ ਲਾਈਆਂ ਸੀ, ਉਹ ਵੀ ਉਜਾੜ ਦੇਣੀਆਂ ਉਹਨੇ। ਜੇ ਮੈਂ ਚੱਕੀ ਤੇ ਇੱਥੋਂ ਸੋਚ ਲਓ ਕਿ ਚੱਕੀ ਤੇ ਆਟਾ ਰੱਖਣ ਜਾਣਾ, ਤੇ ਇਹਨੇ ਉਹ ਉੱਥੋਂ ਚੱਕੀ ਤੋਂ ਆਟਾ ਵੀ ਵੇਚ ਦੇਣਾ ਤੇ ਕਹਿ ਦੇਣਾ ਕਿ ਮੈਂ ਭਈਆਂ ਵਾਸਤੇ ਆਟਾ ਲੈ ਕੇ ਚੱਲਾਂ, ਜਿਹੜੇ ਖੂਹ ਤੇ ਭਈਏ ਲੱਗੇ ਆ, ਝੋਨਾ ਵੱਢਣ ਵਾਲੇ ਜਾਂ ਕਣਕ ਵੱਢਣ ਵਾਲੇ ਲੱਗੇ ਆ।
ਅੱਛਾ। ਹੂੰ।
ਚੱਕੀ ਤੋਂ ਆਟਾ ਵੀ ਇਹਨੇ ਵੇਚ ਦੇਣਾ। ਜੇ ਮੈਂ ਦੁੱਧ ਪਾਣਾ ਕਰਨਾ, ਇਹਨੇ ਦੁੱਧ ਵਾਲਿਆਂ ਕੋਲ ਪੈਸੇ ਲੈ ਕੇ ਵੀ ਖਾ ਲੈਣੇ ਕਰਨੇ, ਤੇ ਜਦੋਂ ਮਹੀਨਾ ਹੋਣਾ ਕਰਨਾ, ਦੁੱਧ ਵਾਲਿਆਂ ਨੇ ਕਹਿਣਾ ਤੇਰੇ ਘਰ ਵਾਲੇ ਨੇ ਲੈ ਲਏ ਆ। ਤੁਸੀਂ ਦੱਸੋ ਜਨਾਨੀ ਉੱਥੇ ਕੀ ਕਰੂਗੀ?
ਹੂੰ।
ਇੱਕ ਪਾਸੇ ਸਾਰਾ ਟੱਬਰ ਆ, ਇੱਕ ਪਾਸੇ ਇਕੱਲੀ ਜਨਾਨੀ ਆ, ਕੀ ਕਰੂਗੀ?
ਹੂੰ।
ਫਿਰ ਇਹੀ ਸਿਰ ਸੁੱਟ ਕੇ ਚੱਲੇ ਕਿ ਨਹੀਂ, ਜਿੱਦਾਂ ਵੀ ਜੋ ਮਰਜ਼ੀ ਕੋ ਕਰੀ ਜਾਏ, ਮੈਂ ਆਪਣਾ ਬੱਚਾ ਪਾਲਣਾ ਆ।
ਹੂੰ।
ਫਿਰ ਉਸ ਤੋਂ ਬਾਅਦ ਮੈਂ ਜਲੰਧਰ ਆ ਗਈ ਸੀ। ਤਾਂ ਉਦੋਂ ਵੀ ਘਰ ਵਾਲੇ ਦੇ ਨਾਂ ਸੀ। ਘਰ ਵਾਲੇ ਨੇ ਬੜਿਆਂ ਥਾਣਿਆਂ 'ਚ ਦਰਖਾਸਤਾਂ ਦਿੱਤੀਆਂ, ਬੜਾ ਕੁਛ ਇਹਨਾਂ ਨੇ ਕੀਤਾ, ਪਰ ਉਦੋਂ ਬਾਅਦ 'ਚ ਫਿਰ ਅਸੀਂ ਜਲੰਧਰ ਆ ਗਏ।
ਹੂੰ। ਹੂੰ।
ਜਲੰਧਰ ਆ ਕੇ ਮੈਂ ਕਿਸ਼ਤਾਂ 'ਤੇ ਥਾਂ ਲਿਆ, ਦੋ ਮਰਲੇ ਥਾਂ ਜਗ੍ਹਾ ਲਈ ਮੈਂ ਕਿਸ਼ਤਾਂ 'ਤੇ ਆਣ ਕੇ ਲਿਆ ਉਹ ਵੀ।
ਹੂੰ। ਹੂੰ।
ਫਿਰ ਮੈਂ ਜਦੋਂ ਇੱਕ ਦੋ ਦਿਨ ਤੇ ਚਲੋ ਜਿੰਨਾ ਕੁ ਹੈ ਸੀ ਕੋਲ ਖਾ ਲਿਆ ਹੈ ਨਾ, ਉਸ ਤੋਂ ਬਾਅਦ ਫਿਰ ਕੀ ਖਾਣਾ ਸੀ? ਕੰਮ ਮੈਨੂੰ ਕੋਈ ਆਉਂਦਾ ਨਹੀਂ ਸੀ, ਸਾਥ ਕਿਸੇ ਦਾ ਹੈ ਨਹੀਂ ਸੀ।
ਹੂੰ। ਹੂੰ।
ਉਸ ਤੋਂ ਬਾਅਦ ਫਿਰ ਮੈਂ ਲੋਕਾਂ ਦੇ ਘਰ ਕੰਮ ਕੀਤੇ।
ਹੂੰ।
ਫਿਰ ਲੋਕਾਂ ਦੇ ਘਰ ਕੰਮ ਕਰਨ ਦੇ ਬਾਅਦ ਫਿਰ ਜਿਹੜਾ ਭਰਾ ਮਾਂ ਨੇ ਪੁੱਤ ਬਣਾਇਆ ਸੀ, ਉਹਨੇ ਫਿਰ ਐਂਬੂਲੈਂਸ ਮੈਨੂੰ ਸਿਖਾਈ, ਫਿਰ ਮੈਂ ਇਸ ਲਾਈਨ 'ਤੇ ਆਈ।
ਅੱਛਾ।